ਸਮਾਖੀਆਂ ਚ ਇੱਕ ਗਾਥਾ ਮਿਲੇ ਉਹ ਤੁਹਾਡੇ ਸਾਹਮਣੇ ਮੈਂ ਰੱਖਾਂ ਪੱਥਰ ਮਾਰੇ ਗਏ ਸਨ ਗੁਰੂ ਨਾਨਕ ਨੂੰ ਬਗਦਾਦ ਵਿੱਚ ਖੂਦ ਇਹ ਚ ਸੁਟਾ ਗਿਆ ਸੀ ਬਗਦਾਦ ਵਿੱਚ ਕਾਰਨ ਬਾਬੇ ਨੇ ਜਿਹੜੀ ਬਾੰਗ ਦਿੱਤੀ ਸੀ ਸਤ ਨਾਮ ਉਹ ਉਹਨਾਂ ਦੀ ਬਾੰਗ ਨਾਲ ਮਿਲ ਨਹੀਂ ਜਾਂਦੀ ਸੀ ਬਾਬੇ ਨੇ ਜਿਹੜਾ ਉਹ ਜੱਫ ਅਰਮ ਕੀਤਾ ਔਰ ਸਾਰਿਆਂ ਨੂੰ ਇਕੱਠਾ ਕੀਤਾ ਇਹ ਉਹਨਾਂ ਦੀ ਸ਼ਰਾਂ ਨਾਲ ਮਿਲ ਨਹੀਂ ਕਰਦਾ ਸੀ ਆਖਿਰ ਜਦ ਖੂਦ ਦੇ ਚੋਂ ਵੀ ਬਾਬਾ ਜੀ ਨਿਕਲ ਆਏ ਪੱਥਰ ਖਾ ਕੇ ਵੀ ਸਹੀ ਰਹਿ ਸਲਾਮਤ ਰਹਿ ਅੱਜ ਤੇ ਧਰਮ ਪ੍ਰਚਾਰ ਕਰਨਾ ਬੜਾ ਸੌਖਾ ਹੈ ਜਦ ਗੁਰੂ ਨਾਨਕ ਧਰਮ ਪ੍ਰਚਾਰ ਕਰਨੋਂ ਨਿਕਲੇ ਸਨ ਰਾਤ ਤੇ ਰੁੱਖਾਂ ਥੱਲੇ ਕੱਟਣੀ ਪੈਂਦੀ ਸੀ ਕਿਤਨੇ-ਕਿਤਨੇ ਦਿਨ ਦਾ ਭੋਜਨ ਨਹੀਂ ਆਉਂਦਾ ਸੀ ਮਜ਼ਾਕ ਵਰੀਆਂ ਸਾਖੀਆਂ ਸੀ ਮਰਦਾਨੇ ਨਾਲ ਜੋੜ ਲਈਆਂ ਨੇ ਅਰਵਗੂ ਭੁੱਖ ਲੱਗਦੀ ਐਨੂੰ ਚਾਰ ਦਿਨਾਂ ਤੋਂ ਬਾਅਦ ਵਿਚਾਰੇ ਨੇ ਕਿਧਰੇ ਭੋਜਨ ਮੰਗ ਲਿਆ ਉਹ daqui ਕਸੋ ਇੱਕ ਦਿਨ ਭੋਜਨ ਨਾ ਮਿਲੇ ਤੇ ਕੀਰਤਨੀ ਨੇ ਕੀਰਤਨ ਨਹੀਂ ਕਰਨਾ ਚਾਰ-ਚਾਰ ਦਿਨ ਨਹੀਂ ਆਉਂਦਾ ਸੀ ਤਾਂ ਮਿੱਬਾ ਬੈਦੇ ਦੇ ਵਿੱਚ ਚੱਲਦਾ ਰਹਦਾ ਸੀ ਪੈਦਲ ਚੱਲਣਾ ਰੁੱਖਾਂ तले ਰਾਤ ਕਟਣੇ ਗੁਰਨਾਨਕ ਦਾ ਸਾਥ ਮਰਦਾਨੇ ਨੇ ਨਹੀਂ ਛੋੜਿਆ ਨਹੀਂ ਛੋੜਿਆ ਪੀਰ ਦਸਤਗੇ ਬੈਲੋਲ ਸ਼ਾ ਇਤਿਹਾਸ ਦੇ ਜ਼ਿਕਰ ਹੈ ਇਹ ਮਜ਼ਬਦਾ ਮੁਖੀ ਤੇ ਸੀ ਧਾਰਮਿਕ ਤੌਰ ਤੇ ਮੁਖੀ ਤੇ ਸੀ ਪਰ ਰਾਜਨੀਤਿਕ ਤੌਰ ਤੇ ਵੀ ਮੁਖੀ ਸੀ ਇਹ ਫੈਸਲੇ ਵੀ ਉਹ ਆਪ ਕਰਦਾ ਸੀ ਧਨਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਕੜ ਕੇ ਬੈਲੋਲ ਸ਼ਾ ਦੇ ਕੋਲ ਪੇਸ਼ ਕੀਤਾ ਗਿਆ ਬੈਲੋਲ ਸ਼ਾ ইরਾਨੀ ਸੀ ਪਰ ਰਹਿਦਾ ਸੀ ਬਗਦਾਦ ਇਰਾਕ ਦੇ ਵਿੱਚ بڑے ਇਸ ਦੇ ਚੇਲੇ ਖਲੀਫੇ بڑا ਇਸ ਦਾ ਰਤਬਾ ਪ੍ਰਤਾਪ ਜਦ ਗੁਰਨਾਣਿਕ ਨੂੰ ਪੇਸ਼ ਕੀਤਾ ਗਿਆ ਸਾਹਮਣੇ ਉਹ ਸਿੰਘਾਸਣ ਤੇ ਬੈਠਾ ਸੀ ਥੜੇ ਤੇ ਜਿਵੇਂ ਮੁਜਰਮ ਨੂੰ ਖੜ੍ਹਾ ਕਰੀਦਾ ਹੈ ਐਸੇ ਤਰ੍ਹਾਂ ਗੁਰਨਾਣਿਕ ਦਸਤਗੀਰ ਕਹਿੰਦਾ ਹੈ ਮਹਾਰਾਜ ਗੱਲ ਹੈ ਐ ਹਿੰਦੀ ਵੀਰ ਜੋ ਲਫ਼ਜ਼ ਵਰਤੈ ਨੇ ਐ ਹਿੰਦੀ ਵੀਰ ਹਿੰਦੁਸਤਾਨ ਤੋਂ ਆਏ ਵੀਰ ਇੱਕ ਤਿੰਨ ਸਵਾਲ ਮੇਰੇ ਦਿਲ ਦਿਮਾਗ ਵਿੱਚ ਹਮੇਸ਼ਾ ਘੁੰਮਦੇ ਰਹਿੰਦੇ ਘੁੰਮਦੇ ਰਹਿੰਦੇ ਜੇ ਕਿਦਰੇ ਹੱਲ ਕਰ ਦਿਓ ਜਵਾਬ ਸਹੀ ਦੇ ਦਿਓ ਮੇਰੀ ਤਸੱਲੀ ਹੋ ਜਾਏ ਮੈਂ ਆਪਣਾ ਇਹ ਸਿਰ ਤੁਹਾਡੇ ਕਦਮਾਂ ਤੇ ਰੱਖ ਦਿਆਂ ਲਈ ਤੇ ਮੈਂ ਸਮਝਾਂਗਾ ਕੋਈ ਕਾਫਰ ਆਇਆ ਸਾਡੇ ਰੇਜ ਦੇ ਵਿੱਚ ਸਾਨੂੰ ਸਾਡੇ ਮਜ਼ਬ ਤੋਂ ਗਿਰਾਂਦਾ ਹੈ ਇਹ ਲਫ਼ਜ਼ ਵਿੱਚ ਫੇਰ ਜਵਾਬ ਨਾ ਦੇ ਸਕੇ ਤੇ ਇੱਥੇ ਅਸੀਂ ਸਜ਼ਾ ਦੇਨੇ ਹੁੰਨੇ ਆ ਸੰਗਸਾਰ ਗੋਡੇਆਂ ਤੱਕ ਜ਼ਮੀਨ ਦੇ ਚ ਦਬ ਕੇ ਫਿਰ ਚਾਰੋਂ ਪਾਸੇ ਪੱਥਰ ਮਾਰਨੇ ਇਨੋ ਕਹਿੰਦੇ ਨੇ ਸੰਗਸਾਰ ਪਾਕਿਸਤਾਨ ਵਿੱਚ ਇਸ ਤਰ੍ਹਾਂ ਦਾ ਇੱਕ سلسلہ ਮੈਂ ਦੇਖਿਆ ਸੀ ਕਿਤਨੇ ਦਿਨ ਤੈ ਮੈਨੂੰ ਨੀਂਦ ਹੀ ਨਹੀਂ ਆਈ बार-बार ਉਹ ਦ੍ਰਿਸ਼ ਹੀ ਮੇਰੇ ਸਾਹਮਣੇ ਆਇਆ ਮਹਾਰਜ ਕਹਿਣ ਲੱਗੇ ਸੰਸਾਰੀ ਤੋਂ ਡਰਦੇ ਕਿ ਅਸੀਂ ਜਵਾਬ ਨਹੀਂ ਦੇਣਾ ਪਰ ਅਸੀਂ ਘਰ ਚੋਂ ਨਿਕਲੇ ਹੀ ਹਾਂ ਜਵਾਬ ਦੇਣ ਵਾਸਤੇ ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਵਾਸਤੇ ਐਸੇ ਵਾਸਤੇ ਹੀ ਚਲਦੇ ਬਿਆਹ ਗਏ ਜਵਾਬ ਪੁੱਛੋ ਮੈਂ ਸੰਸ਼ੇਪ ਵਿੱਚ ਅਰਜ਼ ਬਿਆ ਕਰਦਾ ਹਾਂ ਪੀਰ ਬੈਲੋਲ샤 ਜਿਹਦਾ ਤਖੱਲੁਸ سیدਸਤਗੈ ਦੂਜੇ ਦੀ ਬਾਹ ਪਕੜਨ ਵਾਲਾ दस्तगीर दूसरे दी बां पकड़न वाला चंगा लकबे चंगा तखल्लुस जसो हिंदी फकीर खुदा तो पहले भी थी मेरी समझच नहीं आई आज तक खुदा तो पहले भी थी ऐ दसो ऐ मेरा पैला सवाल ਮੇਰਾ ਦੂਜਾ ਸਵਾਲ ਹੈ ਖੁਦਾ ਰਹਿੰਦਾ ਕਿੱਥੇ ਕਿੱਥੇ ਰਹਿੰਦਾ ਮੇਰਾ ਤੀਜਾ ਸਵਾਲ ਹੈ ਖੁਦਾ ਬਿਲਕੁਲ ਨਿਕਮਾ ਹੈ ਕਿ ਕੁਝ ਕਰਦਾ ਵੀ ਹੈ ਖੁਦਾ ਕੋਈ ਕੰਮ ਦਾੰਦਾ ਵੀ ਹੈ ਕਿ ਬਿਲਕੁਲ ਵੇਲਾ ਹੀ ਹੈ ਕੁਝ ਵੀ ਨਹੀਂ ਕਰਦਾ ਸਤਿਗੁਰੂ ਕਹਿਣ ਲੱਗੇ ਪਹਿਲਾ ਸਵਾਲ ਤੇਰਾ ਥੇੜਾ ਖੁਦਾ ਤਾਂ ਪਹਿਲੇ ਕੀ ਹੈ ਸਤਿਗੁਰੂ ਕਹਿਣ ਲੱਗੇ ਹਰ ਇੱਕ ਤਰ੍ਹਾਂ ਦੇ ਮذਬੀ ਰੂਹਾਨੀ ਜਵਾਬ ਦੇਣ ਵਾਸਤੇ ਅਸੀਂ ਆਪਣਾ ਵਿਧਾਨ ਬਣਾਇਆ ਹੋਇਆ ਤੂੰ ਇੱਕ ਥਾਲੀ ਵਿੱਚ ਮੋਤੀ ਲਿਆ ਦਸਤਗੀਰ ਹੈਰਾਨ ਹੋਇਆ ਤੇ ਲੋਭੀ ਫਕੀਰ ਹੈ ਜਵਾਬ ਅਜੇ ਦਿੱਤਾ ਨਹੀਂ ਤੇ ਮੋਤੀ ਪਹਿਲੇ ਮੰਗਣ ਲੱਗ ਪਿਆ ਮੋਤੀ ਮਾਣ ਪ੍ਰਤਿਸ਼ਤਾ ਉਸ ਦੀ ਬੜੀ ਉਸ ਜ਼ਮਾਨੇ ਦੇ ਹਜ਼ਾਰਾਂ ਦੇ ਨਜ਼ਰਾਂ ਨੇ ਉਸ ਨੂੰ ਪੇਸ਼ ਆਉਂਦੇ ਸਨ ਇਸ਼ਾਰਾ ਕੀਤਾ ਖਾਲੀ ਵਿੱਚ ਮੋਤੀ ਆ ਗਏ ਮਹਾਰਾਜ ਕਹਿ ਲੱਗੇ ਹੁਣ ਇਹ ਤੈਨੂੰ ਗਿਣਨੇ ਪੈਣਗੇ ਗਿਣੋ ਤੈਨੂੰ ਹੀ ਗਿਣਨੇ ਪੈਣਗੇ ਤੁਸੀਂ ਖੁਦ ਗਣਤੀ ਕਰੋ ਔਰ ਆਵਾਜ਼ ਨਾਲ ਗਣਤੀ ਕਰੋ ਉਹ ਗਿਣਦਾ 1 2 ਮਹਾਰਾਜ ਨੇ ਬਾਹ ਪਕੜੀ ਗਏ ਗਿਣਤੀ ਠੀਕ ਕਰੋ ਗਲਤ ਨਹੀਂ ਕਰੋ ਦਸ ਤੱਕ ਇਹ ਤਾਂ ਰਹਿ ਗਿਆ ਗਿਣੇ ਤੇ ਅਜੇ ਮੈਂ 2 ਨੇ ਐਸੇ ਹੀ ਮੇਰੀ ਬਾਹ ਪਕੜ ਲਈਏ ਮਹਾਰਾਜ ਮੈਂ ਇਹਦੇ ਚ ਕੀ ਗਲਤੀ ਕੀਤੀ ਅਜੇ ਤਾਂ ਮੈਂ ਗਿਣਤੀ ਆਰੰਭ ਕੀਤੀ ਹੈ ਮਹਾਰਾਜ ਕਿਨੇ ਠੀਕ ਕਰੀਏ ਤੂੰ ਆਰੰਭਤਾ ਦੇ ਚੀ ਗਲਤੀ ਕਰਦਾ ਹੈ ਫਿਰ ਸੋਚਦਾ ਸ਼ਾਇਦ ਕਿਧਰੇ ਮੈਂ ਭੁੱਲ ਗਿਆ ਹਾਂ ਫਿਰ ਗਣਦਾ 1 2 3 ਫਿਰ ਸਤਗੁਰ ਨੇ ਰੋਕਿਆ ਫਕੀਰਾ ਸਵਾਲ ਤੇ ਤੂੰ بڑے بڑے ਕਰਦਾ ਹੈ ਪਰ ਮਾਮੂਲੀ ਗਿਣਤੀ ਵੀ ਤੈਨੂੰ ਨਹੀਂ ਆਉਂਦੀ ਨਹੀਂ ਆਉਂਦੀ ਅੱਕੀ ਦਸਤਗੀਰ ਔਖਾ ਹੋਇਆ ਕਹਿੰਦੇ ਦੇਖੋ ਕਹਿੰਦੇ ਵਕਤ ਬਰਬਾਦ ਨਾ ਕਰੋ ਤੁਸੀਂ ਇਧਰ ਉਹ ਦੁਨੀਆਂ ਗੱਲਾਂ ਕਰਕੇ ਸਾਨੂੰ ਪਰਮ ਭੁਲੇਖੇ ਚਨਾ ਪਾਓ ਗਿਣਤੀ ਮੈਠੀ ਕਰ ਰਹੇ ਆਂ ਮਹਾਰਾਜ ਕਹਿੰਦੇ ਨੇ ਗਿਣਤੀ ਤੂੰ ਗਲਤ ਕਰ ਰਹੇ ਹੈਂ ਮੈਂ ਕਹਿ ਰਹਿਆ ਗਲਤ ਕਰ ਰਹੇ ਹੈਂ ਹੁਣ ਦਸਤਗੀਰ ਕਹਿੰਦਾ ਹੁਣ ਮੈਂ ਜਿੱਥੇ ਗਲਤੀ ਕਰਾਂ ਉੱਥੇ ਹੀ پکڑਣਾ ਇਹ ਨਹੀਂ ਕਿ ਮੈਂ ਕੁਝ ਗਿਣ ਨਾ ਮਾ ਤੇ ਤੁਸੀਂ پکڑੋ ਮੈਂ ਜਿੱਥੇ ਗਿਣਤੀ ਕਰਾਂ ਸ਼ੁਰੂ ਕਰਾਂ ਉੱਥੇ پکڑਣਾ ਅੱਛਾ ਉੱਥੇ ਹੀ پکڑ ਦੇਣਾ ਉਹ ਜਿਉ ਗਿਣਦਾ ਇੱਕ ਸਤਿਗੁਰ ਨੇ ਇੱਥੇ ਹੀ ਫੜ ਲਈਆ ਇੱਥੇ ਹੀ ਗਲਤੀ ਕਰਦਾ ਇੱਥੇ ਮੈਂ ਕੀ ਗਲਤੀ ਕੀਤੀ ਹੈ ਤੂੰ ਇੱਕ ਤੋਂ ਪਹਿਲੇ ਗਿਣਤੀ ਸ਼ੁਰੂ ਕਰ ਇੱਕ ਤੋਂ ਕਿਉਂ ਕਰਦਾ ਇੱਕ ਤੋਂ ਪਹਿਲੇ ਗਿਣਤੀ ਸ਼ੁਰੂ ਕਰ ਫਕੀਰ ਕਹਿੰਦਾ ਹੈ ਮਹਾਰਾਜ ਕਿਹੜੇ ਚੱਕਰ ਵਿੱਚ ਮੈਨੂੰ ਪਾ ਰਿਹਾ ਇੱਕ ਤੋਂ ਪਹਿਲੇ ਕੁਝ ਨਹੀਂ ਤੂੰ ਮੈਨੂੰ ਕਿਉਂ ਚੱਕਰ ਜਿ ਪਾ ਰਿਹਾ ਹੈ ਖੁਦਾ ਤੋਂ ਪਹਿਲੇ ਕੁਝ ਵੀ ਨਹੀਂ ਕੁਝ ਵੀ ਨਹੀਂ ਸਭ ਕੁਝ ਖੁਦਾ ਤੋਂ ਹੈ ਖੁਦਾ ਤੋਂ ਪਹਿਲੇ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਸਾਰੀ ਗਿਣਤੀ ਉਸ ਇੱਕ ਤੋਂ ਹੈ ਹਜ਼ਾਰਾਂ ਦੀ ਲੱਖਾਂ ਦੀ ਕਰੋੜਾਂ ਦੀ ਅਰਬਾਂ ਦੀ ਖਰਬਾਂ ਦੀ ਸੰਖਿਆ ਇਹ ਸਾਰੀ ਗਿਣਤੀ ਉਸ ਇੱਕ ਤੋਂ ਹੈ ਇਸ ਸਾਰੀ ਗਣਿਤ ਦਾ ਆਧਾਰ ਉਹ ਇੱਕ ਹੈ ਸਮਝਾਣ ਦਾ ਢੰਗ ਪਾਦਸ਼ਾਹ ਦਾ ਔਰ ਆਤਮਾ ਦੇ ਗਹਿਰੇ ਤਲ ਚੋਂ ਨਿਕਲੇ ਹੋਏ ਬੋਲ ਤੀਰ ਦਸਤਗੀਰ ਦੇ ਦਿਲ ਨੂੰ ਹਿਲਾ ਗਏ ਹੁਣ ਪੁੱਛਦਾ ਤੇ ਹੈ ਸਵਾਲ ਦੂਜਾ ਪਰ ਪੁੱਛਣ ਦੀ ਉਤਨੀ ਹਿੰਮਤ ਨਹੀਂ ਰਹੀ ਜਿਤਨੀ ਹਿੰਮਤ ਨਾਲ ਜਿਤਨੀ ਤਾਕਤ ਨਾਲ ਇਸਨੇ ਪਹਿਲੇ ਪੁੱਛਿਆ ਉਤਨੀ ਤਾਕਤ ਨਾਲ ਰਹਿੰਦਾ ਕਿਥੇ ਖੁਦਾ ਕਈ ਰਾ ਤੈਨੂੰ ਦੱਸਿਆ ਨਾ ਸਾਡੇ ਜਵਾਬ ਦੇਣ ਦੀ ਆਪਣੀ ਮਰਿਆਦਾ ਬਿਨਾ ਮਰਿਆਦਾ ਤੋਂ ਅਸੀਂ ਜਵਾਬ ਨਹੀਂ ਦੇਣਾ ਤੈਨੂੰ ਦੁੱਧ ਮੰਗਾਣਾ ਪਏਗਾ ਹੁਣ ਦਸਤਗੀਰ ਨੂੰ ਖਿਆਲ ਆਇਆ ਕਈ ਦਿਨਾਂ ਦੇ ਆਏ ਨੇ ਇਰਾਕ ਵਾਸੀਆਂ ਨੇ ਪੱਥਰ ਤੇ ਜ਼ਰੂਰ ਮਾਰੇ ਨੇ ਭੋਜਨ ਵਾਸਤੇ ਨਹੀਂ ਪੁੱਛਿਆ ਰੋਟੀ ਵਾਸਤੇ ਕਿਸੇ ਨੇ ਨਹੀਂ ਪੁੱਛੀ ਨਾਂ ਦੁੱਧ ਵਾਸਤੇ ਕਿਸੇ ਨੇ ਨਹੀਂ ਪੁੱਛਿਆ ਉਹਨੇ ਸੁਣ ਰੱਖਿਆ ਸੀ ਹਿੰਦੋਸਤਾਨੀ ਸਾਧੂ ਹਿੰਦੀ ਦੇ ਦੁੱਧ ਪੀਣ ਦੇ ਸ਼ੌਕ ਜ਼ਿਆਦਾ ਰੱਖਦੇ ਹਨ ਠੀਕ ਹੈ ਮੇਰੇ ਸਵਾਲਾਂ ਦਾ ਜਵਾਬ ਦੇਣਾ ਹੈ ਦੁੱਧ ਪੀਖੇ ਦੁੱਧ ਸਾਡੇ ਕੋਲ ਬਥੇ ਰੱਖੇ ਕਟੋਰਾ ਵੱਡਾ ਇਹ ਜੋ ਉਹਨਾਂ ਦੇ ਸਲਾਮੀ ਭਾਂਡੇ ਉਹਨਾਂ ਦੇ ਇਸਲੇ ਭਾਂਡੇ ਭਰੇ ਹੋਇਆ ਕਟੋਰਾ ਦੁੱਧ ਦਾ ਆ ਗਿਆ ਤੇ ਪੀਰ ਕਹਿੰਦਾ ਮਹਾਰਾਜ ਪੀ ਲੋ ਫਿਰ ਮੇਰੇ ਸਵਾਲ ਦਾ ਜਵਾਬ ਦੇ ਮਹਾਰਾਜ ਘੋਰ ਘੋਰ ਕੇ ਕਟੋਰੇ ਨੂੰ ਦੇਖਦੇ ਨੇ ਦੁੱਧ ਨੂੰ ਦੇਖਦੇ ਨੇ ਫਕੀਰ ਕਹਿੰਦਾ ਸ਼ੁੱਧ ਹੈ ਪਵਿੱਤਰ ਹੈ ਪੀ ਲੋ ਇਹਦੇ ਸ਼ੁੱਧ ਹੋਣ ਤੇ ਮੈਂ ਸ਼ੱਕ ਨਹੀਂ ਕਰ ਰਿਹਾ ਇਹਦੇ ਪਾਕ ਹੋਣ ਤੇ ਮੈਂ ਸ਼ੱਕ ਨਹੀਂ ਕਰ ਰਿਹਾ ਮੈਂ ਇਹ ਤੇ ਨਹੀਂ ਕਹਿ ਰਿਹਾ ਨਾ ਬਾਕ ਹੈ ਪਾਕ ਹੈ ਪਰ ਇਹਦੇ ਵਿੱਚ ਕੁਝ ਹੈ ਕੁਝ ਹੈ ਹਣ ਫਕੀਰ ਕਹਿੰਦਾ ਕਿਦਰੇ ਮੇਰੇ ਚੇਲੇ ਕੁਝ ਮਿਲਾਤੇ ਨਹੀਂ ਲੈ ਆਏ ਵਾਦੂਗਾ ਦੁੱਜੀ ਦੁੱਧਾ ਦੇ ਚ ਪਿਆ ਕਹਿੰਦੇ ਨਹੀਂ ਮਾਰਾ ਦੁੱਧ ਹੀ ਹੈ ਤੇ ਸਤਿਗੁਰ ਕਹਿੰਦੇ ਮੈਂ ਵੀ ਕਹਿ ਰਿਹਾ ਦੁੱਧ ਹੀ ਹੈ ਤੇ ਤੇ ਨਹੀਂ ਮੈਂ ਕਹਿ ਰਿਹਾ ਦੁੱਧ ਨਹੀਂ ਹੈ ਔਰ ਇਹ ਵੀ ਮੈਂ ਕਹਿ ਰਿਹਾ ਪਾਕ ਹੈ ਪਰ ਫਿਰ ਵੀ ਇਹਦੇ ਵਿੱਚ ਕੁਝ ਹੈ ਫਕੀਰਾ ਕਹਿੰਦਾ ਸਾਨੂੰ ਤੇ ਦਿਖਾਈ ਦਿੰਦਾ ਨਹੀਂ ਦਸਤਗੀਰ ਇਹ ਨਹੀਂ ਕਹਿੰਦਾ ਸਾਨੂੰ ਤੇ ਦਿਖਾਈ ਦਿੰਦਾ ਨਹੀਂ ਜੇ ਫਾਨੋ ਦਿਖਾਈ ਦਿੰਦਾ ਤੇ ਦੱਸ ਦੋ ਕੀ ਹੈ ਇਹਦੇ ਵਿੱਚ ਮਹਾਰਾਜ ਕਹਿੰਦੇ ਨੇ ਇਹਦੇ ਵਿੱਚ ਕਿਓ ਹੈ ਕਿ ਨਹੀਂ ਹਾਂ ਮਹਾਰਾਜ ਕਿਓ ਤੇ ਹੈ ਦਿਖਾਈ ਦਿੰਦਾ ਹੈ ਦਿਖਾਈ ਤੇ ਨਹੀਂ ਦੇ ਕਣ ਕਣ ਦੇਚ ਬੂੰਦ ਬੂੰਦ ਦੇਚ ਕਿਉ ਹੈ ਦਿਖਾਈ ਨਹੀਂ ਦਿੰਦਾ ਜ਼ਰਰੇ ਜ਼ਰਰੇ ਚੀ ਖੁਦਾ ਹੈ ਦਿਖਾਈ ਨਹੀਂ ਦਿੰਦਾ ਦਿਖਾਈ ਨਹੀਂ ਜਿਵੇਂ ਨਾ ਦਿਖਾਈ ਦਿੰਦਿਆਂ ਹੋਇਆਂ ਤੂੰ ਭਰੋਸਾ ਕਰ ਲੈ ਦੁੱਧ ਦੇਚ ਕਿਉ ਹੈ ਨਾ ਦਿਖਾਈ ਦਿੰਦਿਆਂ ਹੋਇਆਂ ਤੂੰ ਭਰੋਸਾ ਕਰ ਲੈ ਸੰਸਾਰ ਦੇਚ ਨਿਰੰਕਾਰ ਹੈ ਇਸ ਦੁਨੀਆ ਦੇਚ ਦੀਨ ਹੈ ਖੁਦਾ ਹੈ ਤੈਨੂੰ ਦਿਖਾਈ ਵੀ ਦੇਣ ਲੱਗੇ ਭਰੋਸਾ ਕਰਦੇ ਪਹਿਲੇ ਭਰੋਸਾ ਸੰਸਾਰ ਦੇ ਵਿੱਚ ਅਸੀਂ ਪਹਿਲੇ ਵੇਖਦੇ ਆਂ ਫਿਰ ਭਰੋਸਾ ਕਰਦੇ ਆਂ ਪ੍ਰਭੂ ਦੀ ਦੁਨੀਆ 'ਚ ਪਹਿਲੇ ਭਰੋਸਾ ਕਰਨਾ ਹੈ ਫਿਰ ਦਿਖਾਈ ਦਿੰਦਾ ਉਲਟੀ ਗੱਲ ਤੋਂ ਪਹਿਲੇ ਭਰੋਸਾ ਕਰਨਾ ਹੀ ਔਖਾ ਹੋ ਜਾਂਦਾ ਹੈ ਤਸੱਲੀ ਹੋ ਗਈ ਇਸ ਤੇ ਕਹਿੰਦੇ ਕਾਮਲ ਫਕੀਰ ਆਇਆ ਹੈ ਇਹ ਤੇ ਬੜਾ ਮਹਾਨ ਫਕੀਰ ਆਇਆ ਹੈ ਇਹ ਤੇ ਰਮਜ਼ਾਨ ਨੂੰ ਖੋਲੀ ਜਾ ਰਿਹਾ ਹੈ ਬਗਦਾਦ ਵਾਸੀਆਂ ਨੇ ਐਵੇਂ ਨਿਰਾਦਰੀ ਕੀਤੀ ਇਸ ਤੇ ਇਥੇ ਕੋਈ ਕਾਮਲ ਫਕੀਰ ਹੈ ਇਥੇ ਕੋਈ ਕਾਮਲ ਮੁਰਸ਼ਿਦ ਹੈ ਅੱਛਾ ਮਹਾਰਾਜ ਤੇ ਤੀਜਾ ਸਵਾਲ ਵੀ ਹੈ ਐਵੇਂ ਮੇਰੇ ਮਨ ਵਿੱਚ ਰਹੇਗਾ ਦਸਤਗੀਰ ਕਹਿੰਦਾ ਰੱਬ ਕੁਝ ਕਰਦਾ ਵੀ ਹੈ ਕਿ ਮੇਰਾ ਹੀ ਨਿਕੰਮਾ ਹੀ ਹੈ ਕੁਝ ਵੀ ਨਹੀਂ ਕਰਦਾ ਵੇਲਾ ਹੀ ਹੈ ਕੋਈ ਤੰਦਾ ਦੁੰਦਾ ਵੀ ਹੈ ਉਹਦਾ ਕੁਝ ਕਰਦਾ ਵੀ ਹੈ ਹੁਣ ਸਤਗੁਰੂ ਫਿਰ ਕਹਿੰਦੇ ਨੇ ਸਾਡੀ ਆਪਣੀ ਮਰਿਆਦਾ ਹੈ ਸਵਾਲ ਦਾ ਜਵਾਬ ਦੇਣਾ ਇਸ ਤਰ੍ਹਾਂ ਦਾ ਕੋਈ ਸਵਾਲ ਜਦ ਕਰੇ ਤੇ ਜਵਾਬ ਜਿਹੜਾ ਹੁੰਦਾ ਹੈ ਉਹ ਗਿਆਨ ਹੈ ਸੋਜ ਹੈ ਸਮਝ ਹੈ ਤੇ ਗਿਆਨ ਦੇ ਵਿੱਚ ਹੀ ਖੁਦਾ ਹੁੰਦਾ ਹੈ ਗਿਆਨ ਦੇ ਵਿੱਚ ਹੀ ਭਗਵਾਨ ਹੁੰਦਾ ਤੂੰ ਸਿੰਘਾਸਣ ਤੇ ਬੈਠਾ ਮੈਂ ਥੱਲੇ ਖੜਾ ਮਜਰਮ ਵਾਂ ਦੇ ਜਗਤ ਗਿਆਨ ਦੀ ਤੋਹਫਨ ਭਗਵਾਨ ਦੀ ਤੋਹਫਨ ਹੈ ਸਮਝ ਦੀ ਤੋਹਫਨ ਖੁਦਾ ਦੀ ਤੋਹਫਨ ਦਸਤਗੀਰ ਕਹਿੰਦਾ ਫਿਰ ਮੈਂ ਕੀ ਕਰਾਂ ਜਿੱਥੇ ਮੈਂ ਖੜਾ ਇੱਥੇ ਤੂੰ ਖੜਾ ਹੋ ਜਿੱਥੇ ਤੂੰ ਬੈਠਾ ਉੱਥੇ ਮੈਂ ਬੈਠਾ ਤੂੰ ਪੁੱਛਦਾ ਜਾਂ ਫਿਰ ਮੈਂ ਤੈਨੂੰ ਦਸੀ ਜਾਵਾਂ ਦਸੀ ਜਾਵਾਂ ਦਸਤਗੀਰ ਕਹਿੰਦਾ ਸੌਦਾ ਸਸਤਾ ਹੀ ਹੈ ਇਥੇ ਮਾਮੂਲੀ ਦਾ ਸਾਧਨਾ ਕਰਨ ਵਾਲਾ ਬੰਦਗੀ ਕਰਨ ਵਾਲਾ ਪੁਰਸ਼ ਸੀ ਇੱਕ ਦਮ ਥੱਲੇ ਆ ਗਿਆ ਸਤਗੁਰੂ ਪਰ ਚੌਕੜਾ ਮਾਰ ਕੇ ਬੈਠ ਗਏ ਅਖਾਂ ਵਿੱਚ ਲੰਮਾ ਕਾਫੀ ਦੇਰ ਤੱਕ ਜਦ ਸਤਿਗੁਰੂ ਬੋਲੇ ਨਹੀਂ ਤੋ ਦਸ ਗੀਰ ਕਹਿੰਦੇ ਨ ਮਹਾਰਾਜ ਮੇਰਾ ਤੀਜਾ ਸਵਾਲ ਖੁਦਾ ਕਰਦਾ ਕੀ ਹੈ ਮੁਸਕਰਾਏ ਮੇਰੇ ਪਾਸ਼ਾ ਅੱਖਾਂ ਖੋਲੀਆਂ ਨਹੀਂ ਸਮਝ ਆਏ ਖੁਦਾ ਇਹ ਹੀ ਕੁਝ ਕਰਦਾ ਹੈ ਜਿਹੜਾ ਸਿੰਘਾਸਣ ਤੇ ਬੈਠਾ ਹੁੰਦਾ ਉਹਨੂੰ ਥੱਲੇ ਲਾ ਛੱਡਦਾ ਹੈ ਜਿਹੜਾ ਥੱਲੇ ਖੜਾ ਹੁੰਦਾ ਉਹਨੂੰ ਸਿੰਘਾਸਣ ਤੇ ਬਿਠਾ ਦਿੰਦਾ ਹੈ ਇਹ ਹੀ ਕੁਝ ਕਰਦਾ ਹੈ ਨਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਛਿਨ ਮੇ ਰੰਗ 라ਵ ਕੋ ਕਰੇ 라ਵ ਰੰਗ ਕਰ ੜਾਰੇ ਰੀਤੇ ਭਰੇ ਭਰੇ ਸਕ ਨਾਵੇ ਇਹ ਤਾਂ ਕੋ ਬਿਵਹਾਰ ਹੈ ਇਹ ਉਹਦਾ ਬਿਵਹਾਰ ਹੈ ਇਹ ਉਹਦਾ ਦੰਦਾ ਹੈ ਉਹ ਥੜਾ ਅੱਜ ਵੀ ਹੈ ਮੌਜੂਦ ਉੱਥੇ ਹੀ ਗੁਰਦੁਆਰਾ ਬਣਿਆ ਹੈ ਪਰ ਵਿਦੇਸ਼ਾਂ ਚ ਗੁਰਦੁਆਰਾ ਬਣ ਨਹੀਂ ਸਕਦਾ ਪਰ ਕਾਫੀ ਲੇਬਰ ਸਿੰਘਾਂ ਦੀ ਗਈ ਹੋਈ ਸੀ ਉਸ ਵਕਤ ਦੇ ਹੁਕਮਰਾਨ ਸਦਾਉਨ ਨੂੰ ਉਹਨਾਂ ਨੇ ਫਰਿਆਦ ਕੀਤੀ ਵੇਸੀ ਇਬਾਦਤ ਕਰਨੀ ਆਉਂਦੀ ਹੈ ਤੇ ਥੜੇ ਦੇ ਕੋਲ ਬੈਠਦੇ ਆਂ ਉੱਪਰ ਕੋਈ ਛੱਤ ਹੈ ਨਹੀਂ ਤੇ ਅਰਬ ਦੇ ਸ਼ਾਂਦੀ ਭਿਆਨਕਰ ਗਰਮੀ ਤੋਂ ਉਪਦੇਜ ਬੈਠਣਾ ਪੈਂਦਾ ਹੈ ਕਿਰਪਾਰਿਸ਼ ਆਂਦੀ ਤੁਸੀਂ ਸਾਨੂੰ ਇੱਕ ਕਮਰਾ ਪਾ ਕੇ ਗੁਰਦੁਆਰਾ ਬਣਾਉਣ ਦੀ ਇਜਾਜ਼ਤ ਦੇਓ ਉਹਨੇ ਦੇ ਦਿੱਤੀ ਗੁਰਦੁਆਰਾ ਬਣ ਗਿਆ ਪਹਿਲੀ ਪਹਿਲੀ ਦਫਾ ਜਦ ਮੈਂ ਗਿਆ ਸੀ ਸਿਰ ਉਥੜਾ ਸੀ ਉਸ ਥੜੇ ਦੇ ਉੱਤੇ ਉਸ ਵਕਤ ਦਸਤਗਿਰ ਨੇ ਫੜੀ ਲਗਵਾਈ ਸੀ ਉਹ ਅੱਜ ਵੀ ਲੱਗੀ ਹੋਈ ਹੈ ਗੁਰਦੁਆਰਾ ਗਜ਼ਟ ਦੇ ਚਸ ਫੜੀਆਂ ਦੀਆਂ ਫੋਟੋਆਂ ਛਪੀਆਂ ਸਨ ਮੈਂ ਲਿਆਂਦੀਆਂ ਸਨ ਉੱਥੋਂ ਮੋٹے ਹਰਫਾਂਜ ਲਿਖਿਆ ਹੈ ਰੱਬੁਲ ਮਦੀਦ حضرت ਬਾਬਾ ਨਾਨਕ ਥੱਲੇ 500 550 ਸਾਲ ਪੁਰਾਣੀ ਅਰਬੀ ਹੈ ਬڑے بڑے ਬਜ਼ੁਰਗ ਮੰਗਵਾਏ ਗਏ ਸਨ ਉਹਦੇ ਅਰਥ ਕਰਨ ਵਾਸਤੇ ਜੋ ਛਪੇ ਸਨ ਉਹ ਮੇਥਨੋਂ ਦਸਾਂ ਸ਼ਾਇਰਾਨਾ ਅੰਦਾਜ਼ ਦੇ ਵਿੱਚ ਅਨਵਾਦ ਜਿਹੜਾ ਕੀਤਾ ਗਿਆ ਉੱਪਰ ਦੇ ਲਫ਼ਜ਼ ਥੋੜਾ ਬਹੁਤ ਉਰਦੂ ਫਾਰਸੀ ਪੜੇ ਆਇਆ ਪੜ ਲੈਂਦਾ ਰੱਬੁਲ ਮਜੀਦ حضرت ਬਾਬਾ ਨਾਨਕ ਥੱਲੇ ਚਾਰ ਸਤਨਾ ਛੋਟੇ ਰੂਪ ਵਿੱਚ ਲਿਖਿਆ ਇਹ ਵੱਡੇ ਹਰੂਫ ਨੇ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਇਥੇ ਆਏ ਉਹਨਾਂ ਦੇ ਕਦਮ ਬੋਸੀ ਨਾਲ ਆਬੇ ਹیات ਦਾ ਚਸ਼ਮਾ ਫਟਿਆ ਅਰਬ ਦੀ ਤਪਦੀ ਹੋਈ ਜ਼ਮੀਨ ਸਰਸਬਜ਼ ਹੋਈ ਬੈਨੈਕ ਐਨੈਕ ਅੱਜ ਵੀ ਲਿਖੇ ਪਹਿਲੇ ਪਹਿਲੇ ਮੈਂ ਸੁੰਦਰ ਗੁਟਕਾ ਰੱਖ ਕੇ ਆਇਆ ਸੀ ਮਜੌਰ ਨੂੰ ਮੈਂ ਦੱਸਿਆ ਸੀ ਮੈਂ ਕਿ ਗੁਰਨਾਨਿਕ ਦੀ ਕਲਾ ਉਹਨੇ ਸਿਰ ਤੇ ਰੱਖ ਲਿਆ ਸੀ ਜਿਵੇਂ ਮੁਸਲਮਾਨ ਕਰਦੇ ਨੇ ਮੂੰਹ ਨਾਲ ਚੁੰਮਣ ਲੱਗਿਆ ਸੀ ਕਿਉਂਕਿ ਉਸ ਥੜੇ ਦੀ ਸੇਵਾ ਕੋ ਕਰਦਾ ਸੀ ਝਾਲਬਨ ਜਨਮ ਸਾਖੀ ਦੇ ਇਤਿਹਾਸ ਮੁਤਾਬਕ 17 ਦਿਨ ਬਾਬਾ ਜੀ ਉੱਥੇ ਰਹੇ ਜਦੋਂ ਜਾਣ ਦੀ ਕੋਸ਼ਿਸ਼ ਕਰਨ ਦਸਤਗਿਰ ਨਹੀਂ ਜਾਣ ਦਿੰਦਾ ਸੀ ਕਦਮ ਪਕੜ ਲੈਂਦਾ ਸੀ ਰੋਕਦਾ ਸੀ ਫਾੜੀਆਂ ਲਹਿਰਾ ਫਾੜੀਆਂ ਤਰੰਗਾ ਫਾੜੀ ਆਵਾ ਪ੍ਰਭਾਵਿਤ ਕਰਦੀ ਜੇ ਕਰਦਾ ਤਸੀਧ થઈ ਚੱਲਨ ਬਾਬਾ ਜੀ ਇਹ ਰੋਕ ਲੈਦਾ ਸੀ 17 ਦਿਨਾਂ ਤੋਂ ਬਾਅਦ ਗਏ ਨੇ ਪਾਦਸ਼ਾਹ ਦਸਤਗੀਰ ਦੇ ਗੁਜ਼ਰਨ ਦੇ ਨਾਲ ਥੜੇ ਦੇ ਕੋਲ ਹੀ ਉਦੀ ਕਬਰ ਉਹ ਇਰਾਕ ਦੇ ਵਾਸੀਆਂ ਨੇ ਚਾਂਦੀ ਨਾਲ ਮੜੀ ਹੋਈ ਹੈ ਮਕਬਰਾ ਬਣਾਇਆ ਹੋਇਆ ਉਸ ਮਕਬਰੇ ਦੇ ਕੋਲ ਹੀ ਗੁਰਦੁਆਰਾ ਜਦ ਗੁਰਦੁਆਰੇ ਦੀ ਇਜਾਜ਼ਤ ਮਿਲੀ ਸੀ ਤਾਂ ਸਦਾਮ ਨੇ ਇਤਨਾ ਆਖਿਆ ਸੀ ਮਕਬਰੇ ਦੀ ਬੇਹਰਮਤੀ ਨਾ ਹੋਵੇ ਕਿਉਂਕਿ ਕਬਰਿਸਤਾਨ ਹੈ ਉੱਥੇ ਤੁਹਾਡਾ ਇਹ ਗੁਰਦੁਆਰਾ ਤੁਸੀਂ ਕਿਧਰੇ ਕਬਰਾਂ ਤੇ ਪੈਰ ਨਾ ਰੱਖਣਾ ਤਾਂ ਸਿੰਘਾਂ ਨੇ ਕਿਹਾ ਨਹੀਂ ਸਾਨੂੰ ਇਬਾਦਤਗਾਹਾਂ ਦੀ ਅਦਬ ਕਰਨਾ ਆਉਂਦਾ ਹੈ ਇੱਜ਼ਤ ਕਰਨਾ ਆਉਂਦਾ ਹੈ ਅਸੀਂ ਕਿਸੇ ਮਕਬਰੇ ਦੀ ਬੇਹਰਮਤੀ ਨਹੀਂ ਕਰਾਂਗੇ ਗੁਰਦੁਆਰਾ ਅੱਜ ਵੀ ਬਣਿਆ ਹੈ ਬਹੁਤ ਸੁੰਦਰ ਬਣਿਆ ਆਇਆ ਹੈ ਮਹਾਰਾਜ ਦਾ ਪ੍ਰਕਾਸ਼ ਵੀ ਹੋ ਗਿਆ ਔਰ ਮਹਾਰਾਜ ਦੀ ਉਪਮਾ ਜੋ ਪੀਰ ਦਸਤਗੀਰ ਨੇ ਲਿਖਵਾਈ ਸੀ ਉਹ ਵੀ ਜੋ ਹੈ ਲਿਖੀ ਹੋਈ ਹੈ ਉਸਤਾਨ ਦੇ ਤੇ ਜੋ ਹੈ ਬਕਾਇਦਾ ਜੋ ਹੈ ਲਿਖੀ ਹੋਈ ਹੈ ਮਹਾਰਾਜ ਨੇ ਕਿਹਾ ਅਨਾਦੀ ਹੈ ਖੁਦਾ ਸਾਰਾ ਪਸਾਰਾ ਖੁਦਾ ਤੋਂ ਸ਼ੁਰੂ ਹੁੰਦਾ ਹੈ ਇਥੇ ਜਗਾ ਜਗਾ ਸਾਰੀ ਦੁਨੀਆ ਚ ਇਤਿਹਾਸਕ ਆਸਥਾਨ ਜਗਾ ਮੌਜੂਦ ਨੇ ਇਹਨਾਂ ਦੇ ਆਸਰੇ تھے ਗੁਰਨਾਮ ਦੇ